ਇੱਕ ਰਿਖੀ ਨੇ ਐਨੀ ਤਪੱਸਿਆ ਕੀਤੀ ਕਿ ਸਵਰਗਾਂ ਦੇ ਰਾਜੇ ਇੰਦਰ ਨੂੰ ਖੌਫ ਹੋਇਆ ਕਿ ਸ਼ਾਇਦ ਉਸ ਦੀ ਗੱਦੀ ਇਹ ਰਿਖੀ ਨਾ ਖੋਹ ਲਵੇ। ਉਹ ਹੱਥ ਵਿੱਚ ਤੀਰ ਕਮਾਨ ਲੈ ਕੇ ਸ਼ਿਕਾਰੀ ਦਾ ਰੂਪ ਧਾਰ ਕੇ ਰਿਖੀ ਦੇ ਕੁਟੀਆ ਤੇ ਆ ਗਿਆ ਅਤੇ ਅਰਜ਼ ਕੀਤੀ, ਮੈਂ ਲੰਬੇ ਸਫ਼ਰ ਲਈ ਚੱਲਿਆ ਹਾਂ। ਮੇਰੇ ਕੋਲ ਇੱਕ ਤੀਰ ਕਮਾਨ ਹੈ ਜੋ ਬਹੁਤ ਭਾਰੀ ਭਾਰੀ ਹੈ ਅਤੇ ਮੈਨੂੰ ਹੁਣ ਇਸ ਦੀ ਲੋੜ ਨਹੀਂ। ਇਸ ਲਈ ਮੇਰਾ ਇਹ ਤੀਰ ਕਮਾਨ ਆਪਣੇ ਕੋਲ ਰੱਖ ਲਓ, ਵਾਪਸ ਆ ਕੇ ਲੈ ਜਾਵਾਂਗਾ। ਰਿਖੀ ਨੇ ਕਿਹਾ ਕਿ ਮੈਂ ਰਿਖੀ, ਇਹ ਤੀਰ ਕਮਾਨ, ਮੇਰਾ ਇਹਦਾ ਕੀ ਸੰਬੰਧ? ਇੰਦਰ ਨੇ ਮਿੰਨਤ ਕੀਤੀ ਕਿ ਕਿਰਪਾ ਕਰਕੇ ਰੱਖ ਲਓ। ਰਿਖੀ ਨੇ ਕਿਹਾ, ਇਸ ਦਾ ਇਸਤੇਮਾਲ ਤਾਂ ਜੀਵਾਂ ਨੂੰ ਮਾਰਨ ਲਈ ਹੁੰਦਾ ਹੈ। ਮੇਰਾ ਦਿਲ ਇਹਨਾਂ ਚੀਜ਼ਾਂ ਨੂੰ ਦੇਖ ਕੇ ਬਹੁਤ ਦੁਖੀ ਹੁੰਦਾ ਹੈ। ਇਸ ਲਈ ਮੈਂ ਇਹਦਾ ਖਿਆਲ ਕਿਵੇਂ ਰੱਖਾਂਗਾ? ਤਾਂ ਇੰਦਰ ਨੇ ਨਿਮਰਤਾ ਨਾਲ ਕਿਹਾ, ਮਾਣਯੋਗ, ਮੇਰੇ ਕੋਲ ਇੱਕ ਸੁਝਾਅ ਹੈ। ਮੈਂ ਤੀਰ ਕਮਾਨ ਇਸ ਕੁਟੀਆ ਪਿੱਛੇ ਰੱਖ ਦਿਆਂਗਾ। ਤੁਸੀਂ ਇਸ ਨੂੰ ਕਦੇ ਵੀ ਨਾ ਦੇਖੋਗੇ ਤੇ ਤੁਸੀਂ ਇਸ ਤਰ੍ਹਾਂ ਮੈਨੂੰ ਇੱਕ ਬਹੁਤ ਵੱਡੀ ਮੁਸੀਬਤ ਤੋਂ ਬਚਾ ਲਵੋਗੇ। ਤਾਂ ਇੰਦਰ ਨੇ ਉਸ ਦੀ ਵਡਿਆਈ ਕਰਨੀ ਸ਼ੁਰੂ ਕਰਤੀ ਕਿ ਤੁਸੀਂ ਐਸੇ ਹੋ, ਵੈਸੇ ਹੋ, ਮੇਰੇ ਉੱਤੇ ਦਇਆ ਕਰੋ। ਜਦ ਬਹੁਤ ਵਾਰੀ ਕਿਹਾ ਤਾਂ ਰਿਖੀ ਨੇ ਮੰਨ ਲਿਆ ਅਤੇ ਕਿਹਾ ਕਿ ਇਸ ਕੁਟੀਆ ਦੇ ਕੋਨੇ ਵਿੱਚ ਰੱਖ ਦਿਓ। ਇੰਦਰ ਤਾਂ ਤੀਰ ਕਮਾਨ ਰੱਖ ਕੇ ਤੁਰਦਾ ਹੋਇਆ, ਹੁਣ ਵਾਪਸ ਕਿਸ ਨੇ ਆਉਣਾ ਸੀ? ਰਿਖੀ ਪਹਿਲਾਂ ਰਾਜਾ ਹੁੰਦਾ ਸੀ ਅਤੇ ਤੀਰ ਕਮਾਨ ਚਲਾਉਣ ਵਿੱਚ ਮਾਹਰ ਸੀ। ਸੋ ਜਦ ਭਜਨ ਤੋਂ ਉੱਠੇ, ਤੀਰ ਕਮਾਨ ਸਾਹਮਣੇ ਦਿਸੇ। ਰੋਜ਼-ਰੋਜ਼ ਦੇਖਣ ਨਾਲ ਤੀਰ ਕਮਾਨ ਦਾ ਧਿਆਨ ਮਨ ਵਿੱਚ ਪੱਕਾ ਹੁੰਦਾ ਗਿਆ। ਇੱਕ ਦਿਨ ਕਹਿੰਦਾ ਹੈ, ਕਦੇ ਅਸੀਂ ਵੀ ਤੀਰ ਚਲਾਉਂਦੇ ਹੁੰਦੇ ਸਾਂ, ਜ਼ਰਾ ਚਲਾ ਕੇ ਤਾਂ ਦੇਖੀਏ, ਕਿਸੇ ਨੂੰ ਮਾਰਾਂਗੇ ਨਹੀਂ। ਇਹ ਸੋਚ ਕੇ ਤੀਰ ਕਮਾਨ ਹੱਥ ਵਿੱਚ ਲੈ ਕੇ ਤੀਰ ਚਲਾਇਆ ਤਾਂ ਤੀਰ ਸਿੱਧਾ ਨਿਸ਼ਾਨੇ ਉੱਤੇ ਜਾ ਵੱਜਾ। ਹੋਰ ਸ਼ੌਂਕ ਵਧਿਆ, ਰੋਜ਼-ਰੋਜ਼ ਅਭਿਆਸ ਕਰਨ ਲੱਗਾ। ਆਖਰ ਪੂਰਾ ਸ਼ਿਕਾਰੀ ਬਣ ਗਿਆ। ਭਜਨ ਬੰਦਗੀ ਛੁੱਟ ਗਈ ਅਤੇ ਲੱਗਾ ਸ਼ਿਕਾਰ ਦੇ ਪਿੱਛੇ-ਪਿੱਛੇ ਫਿਰਨ। ਸੋ ਇਹੋ ਜਿਹੇ ਮਨ ਦੇ ਧੋਖੇ ਨੇ, ਜ਼ਰਾ ਕੁ ਇਹਨਾਂ ਨੂੰ ਢਿੱਲਾ ਛੱਡੋ, ਝੱਟ ਭੈੜੀਆਂ ਆਦਤਾਂ ਅਪਣਾ ਲੈਂਦਾ ਹੈ।